ਅਗਲੇ ਸਾਲ ਆ ਜਾਊਗਾ।
ਆ ਜਾਏਗਾ 4
ਇਹ 4 ਵੀਲ ਆ ਜੂ ਔਰ ਇਹਦੀ ਡਿਮਾਂਡ ਵੀ ਬਹੁਤ ਆ। ਇਹ ਨਾ ਭਾਵੇਂ ਪਾਵਰ ਉਹ ਤੇ ਉਹ ਕੋਈ ਫਰਕ ਨਹੀਂ, ਪਰ ਆਪਣੇ ਉਹੀ ਗੱਲ ਨਹੀਂ ਜਾਂਦੀ। ਹੁਣ ਬੰਦੇ ਯਾਰ ਇਹਦੇ 'ਚ 4 ਵੀਲ ਨਹੀਂ ਆਉਂਦਾ, ਤੇ ਮੈਂ ਕਿਹਾ ਉਹ ਰੰਗ ਹੀ ਫਰਕ ਆ ਨਾ। ਨਹੀਂ, ਇਹਦੇ ਜਿੱਦਣ ਉਹ ਦੱਸਿਓ ਜੀ, ਇਹਦੇ 'ਚ ਫਰਵਰੀ 'ਚ ਟਰੈਕਟਰ ਆ ਜਾਊਗਾ।
ਫਰਵਰੀ ਚ ਆਜੂ।
ਟਰੈਕਟਰ ਤਿਆਰ ਆ, ਬਸ ਨਵੇਂ ਸਾਲ 'ਚ ਹੀ ਦੇਣਗੇ।
ਦੋ ਯਾਰ, ਛੇਤੀ ਦੋ।
ਇਹ ਕਾਲਾ ਘੋੜਾ ਵੀ ਆ ਜਾਊਗਾ 4 ਵੀਲ 'ਚ।
ਇਹ ਟਰੈਕਟਰ ਨਾ ਮੈਨੂੰ ਦੱਸਾਂ ਕੁਛ ਕੁ ਗੱਲਾਂ ਤੋਂ ਕਿਉਂ ਪਸੰਦ ਏ। ਇਹਨੂੰ ਲੋਹਾ ਬੜਾ ਨਕੜਤਾ।
ਆ ਅਗਲਾ ਹਿੱਸਾ JCB ਤੇ ਨਹੀਂ ਆਉਂਦਾ। ਇੱਧਰ ਵੇਖ ਅੱਗੇ ਕਿੱਡਾ ਆ, ਕਿਸੇ ਟਰੈਕਟਰ ਤੇ ਨਹੀਂ ਆਉਂਦਾ, ਪਾਵਰ ਟਰੈਕ 'ਚ ਵੀ ਐਡਾ ਹਿੱਸਾ ਨਹੀਂ ਆਉਂਦਾ। ਠੀਕ ਆ, ਮਗਰਲਾ ਹਿੱਸਾ ਕੀ ਹੱਡ ਪੈਰ ਯਾਰ, ਜਿਵੇਂ ਉਹ ਪਾਲਿਆ ਨਹੀਂ ਹੁੰਦਾ ਭੈਣ ਜੋ ਨਾਨਕਿਆਂ ਦਾਦਕਿਆਂ ਦੋ ਰਲ ਕੇ ਤੇ ਭੈਣ ਢੱਟੇ ਵਰਗਾ ਕੀਤਾ ਹੁੰਦਾ, ਉਹ ਚੀਜ਼ ਆ ਇਹ।
ਇਹ ਤਾਂ ਪਤਾ ਨਹੀਂ ਕੀ ਪਤੰਦਰ ਨੂੰ ਸੋਚ ਕੇ ਜਿਹੜਾ ਇੰਜੀਨੀਅਰ ਨੇ ਲੋਹਾ ਹੀ ਲਾਈ ਗਿਆ ਇਹਨੂੰ ਤਾਂ, ਹਨਾ।
ਫੇਰ ਆਮ ਕੰਪਨੀਆਂ ਵੇਖ ਵੀ ਹਰ ਇੱਕ ਨੇ ਲੋਹਾ ਖਾਦਾ।
ਹਾਂ।
ਕੋਈ ਕੰਪਨੀ ਨਾਂ ਲੈ ਲਿਆ ਫੇਰ ਮਿਰਚਾਂ ਲੱਗ ਜਾਂਦੀਆਂ।
ਨਹੀਂ ਤੂੰ ਨਾਂ ਨਾ ਲੈ।
ਹੁਣ ਇੱਕ ਨੇ ਫੇਰ ਕਰਤਾ ਉਹ ਰੰਗ ਜਿਹਾ ਕੱਢ ਕੇ, ਉਦੋਂ ਵੀ ਲੋਹਾ ਘਟਾਤਾ ਮੁੰਡਾ ਆਪਣਾ ਫੋਰਮੈਨ ਆਂਦਾ ਸੀ, ਆਂਦਾ ਬਾਈ ਉਹ ਸਿੱਧੀਆਂ ਲੇੜਾਂ ਹੀ ਦੀਂਦੀਆਂ ਲੱਗੀਆਂ ਵੈਲਡਿੰਗ ਦੀਆਂ ਵੀ। ਪਰ ਇਹਦਾ ਤੁਸੀਂ ਵੇਖ ਵੀ ਇਹਦਾ ਲੋਹਾ ਜਿੱਦਣ ਦਾ ਸਕਾਟ ਕੰਪਨੀ ਦੇ ਟਰੈਕਟਰ ਆਉਂਦੇ, ਇਹਨਾਂ ਨੇ ਵਧਾਈ ਗਏ ਆ, ਵਧਾਈ ਗਏ, ਹੱਡ ਪੈਰ ਮੋਟੇ ਹੀ ਕੀਤੇ ਆ, ਹਾਂ, ਠੀਕ ਹੈ ਨਾ।
ਵਧਾਈ ਗਏ, ਨਾ ਮਾੜੇ ਨਹੀਂ ਕੀਤੇ, ਨਿੱਗਰ ਹੀ ਕੀਤਾ।
ਉਹ ਜਿਵੇਂ
ਇਹ ਟਰੈਕਟਰ ਐਡਾ ਨਿੱਗਰ, ਇਹਦੇ ਮਗਰ ਉਹ ਸੁਪਰ ਸੀਡਰ ਪਾ ਦਈਏ, ਚੱਕਿਆ ਨਹੀਂ ਜਾਂਦਾ।
ਆ ਟੂ ਵੀਲ ਨਹੀਂ ਚਕਿੰਦਾ, ਤੇ 4 ਵੀਲ।
ਨਹੀਂ ਚਕਿੰਦਾ।